ਹਰ ਸਾਲ ਦੀ ਤਰ੍ਹਾਂ ਜੋ ਕੌਮੀ ਪੱਧਰ ਤੇ ਸੜਕ ਸੁਰੱਖਿਆ ਮੰਥ ਜਿਹੜਾ ਮਨਾਇਆ ਜਾ ਰਿਹਾ, ਉਸ ਲੜੀ ਦੇ ਤਹਿਤ ਜਿਹੜਾ ਅੱਜ ਇਸ ਸਕੂਲ ਦੇ ਵਿੱਚ ਅਸੀਂ ਪਹੁੰਚ ਕੇ ਬੱਚਿਆਂ ਨੂੰ ਅਵੇਅਰ ਕੀਤਾ। ਸੋ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਮੋਹਾਲੀ ਜੀ ਦੇ, ਅ, ਜੋ ਕਿ ਸਾਡੀ ਸਪੈਸ਼ਲ ਮੁਹਿੰਮ ਚੱਲ ਰਹੀ ਹੈ, ਜਿਹੜੀ ਕਿ ਸਕੂਲਾਂ ਵਿੱਚ, ਕਾਲਜਾਂ ਵਿੱਚ, truck union, tempo union, three wheeler ਔਰ ਮੁਹੱਲਿਆਂ ਦੇ ਵਿੱਚ ਜਾ ਕੇ ਵੀ ਅਵੇਅਰ ਕੀਤਾ ਜਾ ਰਿਹਾ ਔਰ ਥ੍ਰੀ ਵੀਲਰਾਂ ਦੇ ਉੱਤੇ ਬੈਨਰ ਲਗਾ ਕੇ ਸਪੀਕਰਾਂ ਰਾਹੀਂ ਵੀ ਅਵੇਅਰ ਕੀਤਾ ਜਾ ਰਿਹਾ। ਸੋ ਬੱਚਿਆਂ ਨੂੰ ਜਿਸ ਤਰ੍ਹਾਂ ਕਿ ਉਦਾਹਰਣਾਂ ਦੇ ਦੇ ਕੇ ਦੱਸਿਆ ਗਿਆ ਕਿ ਟ੍ਰੈਫਿਕ ਦੇ ਨਿਯਮਾਂ ਦੀ ਜਿਹੜੀ ਪਾਲਣਾ ਕਰਨੀ ਹੈ, ਉਹ ਚਲਾਨ ਤੋਂ ਡਰਦੇ ਹੋਏ ਨਹੀਂ, ਸਾਡੇ ਪੁਲਿਸ ਅਫਸਰਾਂ ਤੋਂ ਡਰਦੇ ਹੋਏ ਨਹੀਂ ਕਿ ਨਾਕਾ ਲੱਗਿਆ ਤੇ ਚਲਾਨ ਕੱਟਿਆ ਜਾਏਗਾ, ਔਰ ਇਹ ਸਾਰਾ ਕੁਝ ਆਪਣੀ ਸੇਫਟੀ ਲਈ ਹੈ। ਆਪਣੇ ਪਰਿਵਾਰ ਵਿੱਚ ਵੀ ਦੱਸੋ ਔਰ ਡਰਿੰਕ ਕਰਕੇ ਡਰਾਈਵਿੰਗ ਨਹੀਂ ਕਰਨੀ ਚਾਹੀਦੀ, ਓਵਰ ਸਪੀਡ ਗੱਡੀਆਂ ਨਹੀਂ ਚਲਾਉਣੀਆਂ ਚਾਹੀਦੀਆਂ। ਜਿਸ ਤਰ੍ਹਾਂ ਕਿ ਬੱਚੇ ਆ, ਛੋਟੇ ਬੱਚੇ ਆ, ਅੰਡਰ ਏਜ ਆ, ਕਿ ਜੇਕਰ ਕੋਈ ਬੱਚਾ ਉਲੰਘਣਾ ਕਰੇਗਾ, ਉਸ ਦੇ ਪੇਰੈਂਟਸ ਨੂੰ ਤਿੰਨ ਸਾਲ ਦੀ ਕੈਦ ਪਲੱਸ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋ ਸਕਦਾ। ਸੋ ਅਸੀਂ ਇਸ ਤਰ੍ਹਾਂ ਅ, ਵੱਖ-ਵੱਖ ਅ, ਜਗ੍ਹਾ ਤੇ ਜਾ ਕੇ ਅਵੇਅਰ ਕਰ
ਤਾਂ ਨਾਕੇ ਵਗੈਰਾ ਵੀ ਲਗਾਏ ਗਏ ਸਰ ਫਿਰ, ਜਿਸ ਤਰੀਕੇ ਨਾਲ ਕਈ ਬੱਚੇ ਸਕੂਲ 'ਚ ਆਪਣੇ ਵਹੀਕਲ ਲਿਆਂਦੇ ਨੇ ਤੇ ਕਿਉਂਕਿ ਟੀਚਰਾਂ ਨੂੰ ਨਹੀਂ ਪਤਾ ਹੁੰਦਾ, ਉਹ ਸਕੂਲ ਦੇ ਬਾਹਰ ਹੀ ਖੜ੍ਹੇ ਕਰ ਦਿੰਦੇ ਨੇ।
ਦੇਖੋ, ਇਸ ਤਰ੍ਹਾਂ ਦਾ ਕੋਈ, ਜਿਸ ਤਰ੍ਹਾਂ ਅਸੀਂ ਅਵੇਅਰ ਕੀਤਾ ਔਰ ਕੋਈ ਵੀ ਵਿਅਕਤੀ ਇਸ ਤਰ੍ਹਾਂ ਦਾ ਪਾਇਆ ਗਿਆ ਤੇ ਉਹ ਇਹ ਜ਼ਰੂਰੀ ਨਹੀਂ ਕਿ ਉਹਦੇ ਘਰੋਂ ਉਹਨਾਂ ਦੇ ਮੰਨ ਲਓ ਫਾਦਰ ਨੇ ਨਹੀਂ ਦਿੱਤਾ ਵਹੀਕਲ, ਤੇ ਜੇ ਤੀਸਰੇ ਆਦਮੀ ਨੇ ਕਿਸੇ ਨੇ ਦਿੱਤਾ, ਸੇਮ ਕਾਰਵਾਈ ਉਸ ਤੇ ਹੋਏਗੀ।
ਹਾਂਜੀ ਹਾਂਜੀ ਜਿਵੇਂ ਕਈ ਨੌਜਵਾਨ ਹੁੱਲੜਬਾਜ਼ੀ ਕਰਦੇ ਨੇ ਜੀ ਬਾਜ਼ਾਰਾਂ ਦੇ ਵਿੱਚ, ਜਿਸ ਤਰੀਕੇ ਨਾਲ ਅਸੀਂ ਦੇਖਿਆ ਕਿ ਜਦੋਂ ਛੁੱਟੀ ਹੁੰਦੀ ਬੱਚਿਆਂ ਨੂੰ ਤਾਂ ਉਸ ਤੋਂ ਬਾਅਦ ਕਾਫੀ ਜ ਬ- ਮਾਪਿਆਂ ਦੀ ਜਾਂ ਬੱਚਿਆਂ ਦੀਆਂ ਜਿਹੜੀਆਂ ਕ- ਧੀਆਂ ਨੇ, ਉਹਨਾਂ ਦੀ ਕੁੜੀਆਂ ਦਾ ਇਹ ਸ਼ਿਕਾਇਤਾਂ ਹੁੰਦੀਆਂ ਨੇ ਕਿ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ।
ਦੇਖੋ, ਇਹਦੇ ਲਈ ਅ, ਮਾਨਯੋਗ ਐਸਐਸਪੀ ਸਾਹਿਬ ਜੀ ਨੇ ਅਸੀਂ ਜਿਹੜੇ ਪੀਸੀਆਰ ਚੱਲਦੀਆਂ, ਉਹ ਵੱਧ ਤੋਂ ਵੱਧ ਤਾਇਨਾਤ ਕਰਤੀਆਂ ਉਹ, ਔਰ ਅਸੀਂ ਇੱਥੇ ਇਹ ਵੀ ਦੱਸਿਆ ਜਾਂਦਾ ਕਿ ਇੱਕ ਇੱਕ ਦੋ ਤੇ ਕਾਲ ਕਰੋ ਜੇ ਤੁਹਾਨੂੰ ਕਿਤੇ ਵੀ ਲੱਗਦਾ। ਸੋ ਸਾਡੇ ਜਿਹੜੇ ਅ, ਅ, ਪੁਲਿਸ ਸਟੇਸ਼ਨ ਦੇ ਐਸਐਚਓ ਸਾਹਿਬ ਹੈ, ਪੀਸੀਆਰ ਆ, ਉਹ ਅਕਸਰ ਗੇੜੀ ਮਾਰਦੇ ਆ। ਜੇ ਕੋਈ ਇਸ ਤਰ੍ਹਾਂ ਦਾ ਕਰੇਗਾ, ਉਹ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਤੁਸੀਂ ਦੇਖ ਰਹੇ ਹੋ, ਕੋਈ ਵੀ ਜੇ ਕਿਸੇ ਤਰ੍ਹਾਂ ਦੀ ਵੀ ਉਲੰਘਣਾ ਕਰ ਰਿਹਾ, ਚਾਹੇ ਨਸ਼ਾ ਤਸਕਰੀ ਕਰ ਰਿਹਾ, ਔਰ ਰੋਜ਼ਾਨਾ ਉਹਨਾਂ ਲੋਕਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾ ਰਿਹਾ।
ਇਹ ਦੇਸ਼ ਦਾ ਭਵਿੱਖ ਨੇ ਔਰ ਆਉਣ ਵਾਲੇ ਸਮੇਂ ਦੀ ਵਾਗਡੋਰ ਇਹਨਾਂ ਨੇ ਸੰਭਾਲਣੀ ਹੈ। ਇਹਨਾਂ ਨੂੰ ਹਰ ਪੱਖ ਤੋਂ ਜਾਗਰੂਕ ਕਰਨਾ ਇਸ ਸਕੂਲ ਦੀ ਔਰ ਗੌਰਮੈਂਟ ਦੀ ਔਰ ਮਾਂ-ਬਾਪ ਦੀ ਜ਼ਿੰਮੇਵਾਰੀ ਹੈ। ਇਸ ਕਰਕੇ ਅੱਜ ਜੋ ਸੈਮੀਨਾਰ ਹੋਇਆ, ਅਕਸਰ ਡੀਐਸਪੀ ਸਰਦਾਰ ਕਰਨੈਲ ਸਿੰਘ ਜੀ ਪਿਛਲੇ ਸਾਲ ਵੀ ਆਏ ਸੀ, ਬੜੇ ਪ੍ਰਭਾਵਸ਼ਾਲੀ ਅੱਖਰਾਂ ਦੇ ਨਾਲ ਬੜੀਆਂ ਅੱਛੀਆਂ ਐਗਜ਼ਾਮਪਲਸ ਕੋਟ ਕਰਕੇ ਇਹਨਾਂ ਨੇ ਇਹਨਾਂ ਨੇ ਬੱਚਿਆਂ ਦੇ ਅੰਦਰ ਜੋ ਟ੍ਰੈਫਿਕ ਨਿਯਮ ਹੈ, ਉਹਨਾਂ ਨੂੰ ਪੈਨੀਟ੍ਰੇਟ ਕਰਨ ਦਾ ਯਤਨ ਕੀਤਾ ਹੈ, ਬਹੁਤ ਸ਼ਲਾਘਾਯੋਗ ਹੈ। ਔਰ ਇਹਨਾਂ ਦਾ ਇੱਕ ਇੱਕ ਅੱਖਰ ਬੜਾ ਸੁਣਨ ਵਾਲਾ, ਸੰਭਾਲਣ ਵਾਲਾ। ਅਗਰ ਜੋ ਇਹਨਾਂ ਨੇ ਦੱਸਿਆ ਉਹਦੇ ਮੁਤਾਬਕ ਸਾਡੇ ਡਰਾਈਵਰ ਸਾਹਿਬਾਨ ਔਰ ਬੱਚੇ ਚੱਲਣਗੇ ਤਾਂ ਮੈਨੂੰ ਲੱਗਦਾ ਕਦੀ ਵੀ ਕੋਈ ਐਕਸੀਡੈਂਟ ਨਹੀਂ ਹੋਏਗਾ। ਸਾਰੇ ਫੀਲਡ ਨੇ ਜਿਨ੍ਹਾਂ ਕਰਕੇ ਐਕਸੀਡੈਂਟ ਹੁੰਦੇ ਨੇ, ਇਹਨਾਂ ਨੇ ਟੱਚ ਕੀਤੇ ਨੇ। ਸੋ ਇਸ ਕਰਕੇ ਇਹੋ ਜਿਹੇ ਜਿਹੜੇ ਸੈਮੀਨਾਰ ਹੈ, ਇਹ ਘੱਟੋ ਘੱਟ ਵੀ ਮੇਰਾ ਖਿਆਲ ਹੈ ਦੋ ਤਿੰਨ ਮਹੀਨੇ ਮਗਰੋਂ ਹੋ ਹੀ ਜਾਣੇ ਚਾਹੀਦੇ ਨੇ, ਕਿਉਂਕਿ ਜਾਗਰੂਕਤਾ ਦੀ ਬਹੁਤ ਲੋੜ ਹੈ। ਬੱਚੇ ਨੇ ਅੱਜ ਸੁਣਾਇਆ ਜਾਂਦਾ, ਫਿਰ ਭੁੱਲ ਜਾਂਦੇ ਨੇ। ਇਸ ਕਰਕੇ ਇਹਨਾਂ ਦਾ ਇਹ ਜਿਹੜਾ ਜੋ ਇਹ ਕੀਤਾ ਹੈ ਸੈਮੀਨਾਰ, ਬਹੁਤ ਸ਼ਲਾਘਾਯੋਗ ਹੈ। ਅਸੀਂ ਤਹਿ ਦਿਲੋਂ ਇਹਨਾਂ ਦੇ ਧੰਨਵਾਦੀ ਹਾਂ। ਬੱਚਿਆਂ ਦੀਆਂ ਜਾਨਾਂ ਬਹੁਤ ਜ਼ਰੂਰੀ ਨੇ। ਸਾਡੇ ਡਰਾਈਵਰ ਸਾਹਿਬਾਨ ਨੂੰ ਵੀ ਅਸੀਂ ਸਮੇਂ-ਸਮੇਂ ਹਦਾਇਤਾਂ ਦਿੰਦੇ ਰਹਿੰਦੇ ਹਾਂ, ਟ੍ਰੇਨਡ ਡਰਾਈਵਰ ਰੱਖਦੇ ਹਾਂ। ਭਾਵੇਂ ਪੰਜ ਸੱਤ ਮਿੰਟ ਲੇਟ ਹੋ ਜਾਏ, ਪਰ ਕਾਹਲੀ ਨਹੀਂ ਕਰਨੀ। ਸਮਾਂ ਵੀ ਧੁੰਦ ਦਾ ਐਸਾ ਚੱਲ ਰਿਹਾ। ਇਸ ਕਰਕੇ ਸਾਡੇ ਵਾਸਤੇ ਬੱਚਿਆਂ ਦੀਆਂ ਜਾਨਾਂ ਬਹੁਤ ਜ਼ਰੂਰੀ ਨੇ। ਅਸੀਂ ਨਹੀਂ ਚਾਹੁੰਦੇ ਵੀ ਇੱਕ ਵੀ ਐਕਸੀਡੈਂਟ ਹੋਵੇ। ਸੋ ਇਹਨਾਂ ਦਾ ਸਾਨੂੰ ਸਹਿਯੋਗ ਮਿਲਿਆ, ਅਸੀਂ ਇਹਨਾਂ ਦੇ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਬੇਨਤੀ ਕਰਦੇ ਹਾਂ ਅੱਗੇ ਤੋਂ ਵੀ ਇਹ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਇਸ ਤਰ੍ਹਾਂ ਇੱਥੇ ਆ ਕੇ ਇਹੋ ਜਿਹੇ ਸੈਮੀਨਾਰ ਕਰਦੇ ਰਹਿਣ, ਜਿਹਦਾ ਸਾਰਾ ਬੱਚਿਆਂ ਨੂੰ ਔਰ ਸਕੂਲ ਵਾਲਿਆਂ ਨੂੰ ਔਰ ਵੱਡਿਆਂ ਨੂੰ ਵੀ ਇਹਦਾ ਬਹੁਤ ਬਹੁਤ ਲਾਭ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।